ਗੱਲ ਤੋਂ ਜੁੜੇ ਹੋ NTV Broadcast ਨਾਲ, ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅੱਜ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਦਲਬੀਰ ਸਿੰਘ ਟੌਂਗ ਅਤੇ ਲਾਲਜੀਤ ਭੁੱਲਰ ਜੀ ਵੱਲੋਂ ਰਈਆ ਵਿਖੇ ਡੋਰ ਟੂ ਡੋਰ ਜੋ ਆਪਣੀ ਚੋਣ ਮੁਹਿੰਮ ਹੈ ਉਹ ਆਰੰਭ ਕਰ ਦਿੱਤੀ ਗਈ ਹੈ ਜੀ। ਰਈਆਂ ਦੀਆਂ ਦੁਕਾਨਾਂ ਤੇ ਦਲਬੀਰ ਸਿੰਘ ਟੌਂਗ ਅਤੇ ਲਾਲਜੀਤ ਭੁੱਲਰ ਜੀ ਜਾ ਰਹੇ ਨੇ। ਭਰਵਾਂ ਹੁੰਗਾਰਾ ਲੋਕਾਂ ਵੱਲੋਂ ਮਿਲ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ NTV Broadcast ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਬੇਨਤੀ ਹੈ ਕਿ ਬਹੁਤ ਵਾਰ ਮੈਂ ਨੂੰ ਬੇਨਤੀ ਹੈ ਕਿ ਬੜੇ ਹੀ ਸੁਚੱਜੇ ਢੰਗ ਦੇ ਨਾਲ ਆਪਾਂ ਸਾਰਿਆਂ ਨੇ ਡੋਰ ਟੂ ਡੋਰ ਕਰਨਾ। ਜਿਸ ਤਰ੍ਹਾਂ ਸਾਡੇ ਐਮਐਲਏ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਤੋਂ ਉਹਨਾਂ ਨੇ ਬੇਨਤੀ ਕੀਤੀ ਕਿ ਲਾਲ ਸਿਆਣੇ।
ਇਹ ਦੋ ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਨਕਲਾਬੀ ਕ੍ਰਾਂਤੀਕਾਰੀ ਕੰਮ ਕੀਤੇ, ਉਵੇਂ ਹੀ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਸੈਂਟਰ 'ਚ ਬਣ ਜਾਣੀ ਆ ਤੇ ਦਾਸ ਨੂੰ, ਲਾਲਜੀਤ ਭੁੱਲਰ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੋ, ਤਾਂ ਜੋ ਜਿਹੜੇ ਆਪਣੇ ਪੰਜਾਬ ਦੇ ਹੱਕ ਹਕੂਕ ਆ, ਜਿਹੜੇ ਪੰਜਾਬ ਦੇ ਰੂਰਲ ਡਿਵੈਲਪਮੈਂਟ ਦਾ ਅੱਠ ਹਜ਼ਾਰ ਕਰੋੜ ਬੀਜੇਪੀ ਨੇ ਰੋਕਿਆ, ਨੈਸ਼ਨਲ ਹੈਲਥ ਮਿਸ਼ਨ ਦੇ ਸਰਕਾਰੀ ਹਸਪਤਾਲਾਂ ਦੇ ਕਿੰਨੇ ਸੈਂਟਰ ਨੇ ਪੈਸੇ ਰੋਕੇ ਆ, ਨਰੇਗਾ ਦੀਆਂ ਕਿੰਨੀਆਂ ਸਕੀਮਾਂ ਬੰਦ ਕਰਤੀਆਂ, ਸਾਡੀ ਚੰਡੀਗੜ੍ਹ 'ਚ ਜਿਹੜੀ ਭਰਤੀ ਹੁੰਦੀ ਬੱਚਿਆਂ ਦੀ ਸੱਠ ਚਾਲੀ ਦਾ ਅਨੁਪਾਤ ਸੀ, ਚਾਲੀ ਪਰਸੈਂਟ ਸਾਡੇ ਪੰਜਾਬ ਦੇ ਬੱਚੇ ਭਰਤੀ ਹੁੰਦੇ ਸੀ, ਉਹ ਬੰਦ ਕਰਤੇ ਆ। ਹੋਰ ਕਿੰਨੇ ਸਾਡੇ ਇਨਕਮ ਟੈਕਸ, ਜੀਐਸਟੀ ਲਾ ਲਾ ਕੇ ਪੈਸੇ ਸੈਂਟਰ ਨੂੰ ਲਈ ਜਾਂਦੇ ਆ, ਸਾਡੀ ਇੱਕ ਵੀ ਗ੍ਰਾਂਟ ਇਹ ਪੰਜਾਬ ਨੂੰ ਨਹੀਂ ਦੇ ਰਹੇ। ਇੰਡੀਆ ਅਲਾਇੰਸ ਦੀ ਸਰਕਾਰ ਬਣ ਗਈ ਤੇ ਉਹ ਵੀ ਸਾਰੇ ਪੈਸੇ ਲੈ ਕੇ ਆਵਾਂਗੇ। ਬਾਕੀ ਜਿਹੜਾ ਹੜ੍ਹ ਪੀੜਤ ਏਰੀਆ ਸਾਡੇ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ, ਉਹਨਾਂ ਵਾਸਤੇ ਕੋਈ ਵੱਡਾ ਪੈਕੇਜ ਲੈ ਕੇ ਆਵਾਂਗੇ। ਜਿਹੜੇ ਬੰਨ੍ਹ ਨੇ, ਬੰਨਾਂ ਨੂੰ ਮਜ਼ਬੂਤ ਪੱਥਰ ਲਾ ਕੇ ਮਜ਼ਬੂਤ ਦੁਬਾਰਾ ਬਣਾਵਾਂਗੇ, ਤਾਂ ਜੋ ਬੰਨਾਂ ਤੋਂ ਬਾਹਰ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਲੋਕਾਂ ਦਾ ਨੁਕਸਾਨ ਨਾ ਹੋਵੇ। ਬਾਰਡਰ ਬੈਲਟ ਆ, ਤਾਰੋਂ ਪਾਰਲੇ ਕਿਸਾਨਾਂ ਲਈ ਸਿਰਫ ਦਸ ਹਜ਼ਾਰ ਰੁਪਇਆ ਮੁਆਵਜ਼ਾ ਆਉਂਦਾ, ਉਹ ਵੀ ਪੰਜਾਹ ਹਜ਼ਾਰ ਰੁਪਇਆ ਮੁਆਵਜ਼ਾ ਕਿਸਾਨਾਂ ਨੂੰ ਦਵਾਵਾਂਗੇ, ਤਾਂ ਜੋ ਸਾਡੇ ਕਿਸਾਨ ਜਿਹੜੇ ਆ ਉਹਨਾਂ ਦੀ ਸਥਿਤੀ ਮਜ਼ਬੂਤ ਹੋਵੇ, ਕਿਸਾਨ ਤਗੜੇ ਹੋਣ ਤੇ ਸਾਡੇ ਪੰਜਾਬ ਦੀ ਅਰਥਚਾਰਾ ਜਿਹੜੀ ਆ ਉਹ 'ਚ ਸੁਧਾਰ ਆਵੇ।
ਕੀ ਲੱਗਦਾ ਸਰ, ਜਿੱਦਾਂ ਉਹ ਇੱਕ ਸਾਲ ਪਹਿਲਾਂ ਸੀਗੇ ਜਦੋਂ ਹੜ੍ਹ ਆਏ ਸੀਗੇ, ਸਟੇਟ ਵੱਲੋਂ ਉਪਰਾਲਾ ਕੀਤਾ ਗਿਆ ਤੇ ਸੈਂਟਰ ਦੇ ਜਦੋਂ ਪਹੁੰਚਾਂਗੇ ਆਪਾਂ ਫਿਰ ਗੱਲ ਹੋਊਗੀ।
ਵੇਖੋ, ਜਿਹੜੀ ਪੰਜਾਬ ਗੌਰਮੈਂਟ ਆ ਨਾ, ਸਰਦਾਰ ਭਗਵੰਤ ਸਿੰਘ ਮਾਨ ਵੀ ਲੋਕਾਂ ਦੇ ਵਿੱਚ ਰਹੇ ਤੇ ਜਿ- ਜਿੰਨੇ ਜੋਗੇ ਹਾਂ ਅਸੀਂ, ਸਾਡੇ ਸਾਰੇ ਐਮ ਐਲ ਏ, ਮੰਤਰੀ, ਚੇਅਰਮੈਨ ਦੇਖਿਓ, ਤੁਸੀਂ ਵੇਖਿਆ ਹੋਣਾ, ਮੈਂ ਕੋਈ ਇਹ ਨਹੀਂ ਵੀ ਕੋਈ ਫੋਟੋਗ੍ਰਾਫੀ ਕਰ ਲਈ ਜਾਂ ਕੋਈ ਰੀਲਾਂ ਬਣਾਉਣ ਲਈ ਦਰਿਆ ਵਾਲੇ ਏਰੀਏ 'ਚ ਰਹਿੰਦਾ ਰਿਹਾ। ਮੈਂ ਰਾਤ ਦਿਨ, ਕਿਉਂਕਿ ਮੇਰੇ ਪੱਟੀ ਹਲਕੇ ਦਾ ਵੀ ਵੱਡਾ ਏਰੀਆ ਦਰਿਆ ਦੇ ਨਾਲ ਲੱਗਦਾ, ਬੰਨ ਬੰਨਣ ਲਈ ਮੋਢਿਆਂ ਦੇ ਤੋੜੇ ਚੁੱਕ ਚੁੱਕ ਕੇ ਨਾਲ ਸੰਗਤਾਂ ਦੇ ਲੱਗਦੇ ਰਹੇ ਆ। ਤੇ ਕੋਈ ਇਹ ਨਹੀਂ ਵੀ ਕੋਈ ਮੈਂ ਫੋਟੋ ਕਰਾਉਣ ਲਈ, ਇਹ ਹੁੰਦਾ ਮੈਸੇਜ ਵੀ ਜੇ ਸਾਡਾ ਮੰਤਰੀ ਜਾਂ ਸਾਡਾ ਐਮ ਐਲ ਏ ਨਾਲ ਲੱਗ ਕੇ ਮੋਢੇ ਤੇ ਤੋੜੇ ਚੁੱਕ ਸਕਦਾ ਤੇ ਸਾਨੂੰ ਕੀ ਆ। ਸਾਡੇ ਵੱਲ ਵੇਖ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੂਰੇ ਪੰਜਾਬ 'ਚੋਂ ਸੰਗਤਾਂ ਆ ਕੇ ਉੱਥੇ ਸੇਵਾ ਕਰਦੀਆਂ ਰਹੀਆਂ। ਨਾਲ ਜਿੰਨੇ ਜੋਗੇ ਹਾਂ ਚੋਕਰ, ਫੀਡ, ਸਾਈਲਜ, ਸੁੱਕਾ ਚਾਰਾ, ਇੱਥੋਂ ਤੱਕ ਕਿ ਜਿਹੜਾ ਘਰਾਂ ਵਾਸਤੇ ਘਰੇਲੂ ਰਾਸ਼ਨ ਵੀ ਸਾਡੇ ਆਪ ਦੇ ਵੱਲੋਂ ਆਪਦੀ ਜੇਬ 'ਚੋਂ ਦਿੱਤਾ ਗਿਆ। ਸਰਕਾਰ ਵੱਲੋਂ ਤੇ ਜਿਹੜੀ ਮਦਦ ਆਉਣੀ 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 ਸੀ।
ਪਹੁੰਚੇ ਅੱਜ ਰਈਏ ਦਾ ਜਿਹੜਾ ਤੁਹਾਨੂੰ?
ਵੇਖੋ, ਬੜਾ ਵਧੀਆ ਰਿਸਪੌਂਸ ਮਿਲਦਾ ਪਿਆ। ਰਈਏ ਦੇ ਜਿਹੜੇ ਦੁਕਾਨਦਾਰ ਭਰਾ ਆ, ਮੇਰੀਆਂ ਭੈਣਾਂ ਆ, ਸਾਰਿਆਂ ਨੇ ਬੜਾ ਪਿਆਰ ਦਿੱਤਾ। ਟੌਂਗ ਸਾਹਿਬ ਦਾ ਵੀ ਪਿਆਰ ਆ ਸਾਰਿਆਂ ਨਾਲ। ਜਿਹਨੂੰ ਵੋਟ ਕਹਿੰਦੇ ਆ ਉਹ ਅੱਗੋਂ ਨਾਲ ਚੱਲ ਕੇ ਅਗਲੀ ਦੁਕਾਨ ਤੇ ਅਗਲੇ ਘਰ ਤੱਕ ਜਾਂਦਾ ਵੀ ਅਸੀਂ ਵੀ ਤੁਹਾਡੀਆਂ ਵੋਟਾਂ ਕਹਿੰਦੇ ਆ। ਸਾਡੀ ਆਪਦੀ ਪਾਰਟੀ ਆ। ਆਮ ਆਦਮੀ ਪਾਰਟੀ ਨੂੰ ਕੋਈ ਲੋਕ ਇਹ ਪੋਲੀਟੀਕਲ ਪਾਰਟੀ ਨਹੀਂ ਸਮਝਦੇ, ਲੋਕ ਇੱਕ ਸੁਸਾਇਟੀ ਸਮਝਦੇ ਆ ਵੀ ਇਹ ਸੇਵਾ ਕਰਨ ਵਾਲੀ ਸੁਸਾਇਟੀ ਆ। ਲੋਕ ਨਾਲ ਚੱਲ ਕੇ ਆਪ ਇਹ ਵੇਖੋ, ਮਾਨ ਸਾਹਿਬ ਨੇ ਵੀ ਕਿਹਾ ਵੀ ਸਾਨੂੰ ਸਿਆਸਤ ਦੇ ਵਿੱਚ ਅੱਗੇ ਆਉਣਾ ਚਾਹੀਦਾ, ਤੇ ਜਿਹੜੀਆਂ ਸਾਡੀਆਂ ਭੈਣਾਂ ਸਾਡੇ ਭਰਾ ਆ ਉਹ ਅੱਗੇ ਆਉਂਦੇ ਆ ਤਾਂ ਇਹ ਸਮਝ ਕੇ ਆਉਂਦੇ ਆ ਵੀ ਅਸੀਂ ਇੱਕ ਸੁਸਾਇਟੀ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਵਾਸਤੇ ਆਮ ਆਦਮੀ ਪਾਰਟੀ ਨਾਲ ਚੱਲਦੇ।
ਭੁੱਲਰ ਸਾਹਿਬ, ਲੋਕਾਂ ਦਾ ਕਹਿਣਾ ਹੈ, ਰੋਸ ਵੀ ਹੈ ਕਿ ਜਿੱਥੇ ਅਸੀਂ ਲੋਕਾਂ ਉਮੀਦਵਾਰ।